ਮੈਂ ਕੇਪੀ ਸਾਹਿਬ ਦੇ ਚਿਹਰੇ ਵੱਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਦੇਖਿਆ ਨਹੀਂ ਸੀ ਜਾ ਰਿਹਾ, ਕਿਉਂਕਿ ਜਦੋਂ ਸਿਰ ਤੋਂ ਪਿਤਾ ਚਲਾ ਜਾਂਦਾ ਤੇ ਸਮਝੋ ਸਿਰ ਤੋਂ ਅਸਮਾਨ ਚਲਾ ਗਿਆ, ਤੇ ਜਦੋਂ ਇਦਾਂ ਦੀ ਸੱਟ ਪੈ ਜੇ, ਕੋਈ ਧੀ ਪੁੱਤ ਚਲਾ ਜਾਏ, ਤੇ ਸਮਝੋ ਪੈਰਾਂ ਥੱਲੇ ਜ਼ਮੀਨ ਚਲੀ ਗਈ, ਤੇ ਉਹ ਤਾਂ ਦੋਵੇਂ ਹੀ ਨੁਕਸਾਨ ਉਠਾਈ ਬੈਠੇ ਨੇ ਵਿਚਾਰੇ। ਔਰ ਇੱਕ ਬਾਪ ਕਿੱਦਾਂ ਇਸ ਅੰਤਮ ਅਰਦਾਸ 'ਚ ਬੈਠਾ ਹੋਏਗਾ, ਮੈਂ ਤਾਂ ਅੰਦਾਜ਼ਾ ਨਹੀਂ ਲਗਾ ਸਕਦਾ। ਔਰ ਕਿਉਂਕਿ ਜਿਨ੍ਹਾਂ ਬੱਚਿਆਂ ਨੂੰ, ਧੀਆਂ ਪੁੱਤਾਂ ਨੂੰ ਤੁਸੀਂ ਪੰਘੂੜਿਆਂ 'ਚ ਵੇਖਿਆ ਹੋਵੇ, ਉਹਨਾਂ ਨੂੰ ਚਿਖਾ 'ਚ ਵੇਖਣਾ ਬੜਾ ਔਖਾ। ਤੇ ਇਹ ਪਤਾ ਨਹੀਂ ਰੱਬ ਕਿਹੜਾ ਕਲੇਜਾ ਉਸ ਵੇਲੇ ਆਪੇ ਹੀ ਬਖਸ਼ ਦਿੰਦਾ ਕਿ ਬੰਦਾ ਬਰਦਾਸ਼ਤ ਕਰ ਜਾਂਦਾ, ਪਰ ਮੈਨੂੰ ਲੱਗਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਸਦਮਾ ਹੈ ਇਹਦਾ ਧੀ ਪੁੱਤ ਨੂੰ ਜਹਾਨ ਤੋਂ ਰੁਖਸਤ ਕਰਨਾ। ਚੰਗਾ ਇਦਾਂ ਹੀ ਲੱਗਦਾ ਕਿ ਧੀ ਪੁੱਤ ਹੀ ਵੱਡਿਆਂ ਨੂੰ ਰੁਖਸਤ ਕਰਨ ਵਾਰੀ-ਵਾਰੀ ਸਿਰ, ਪਰ ਮੈਂ ਸਮਝਦਾ ਕਿ ਬਹੁਤ ਵੱਡਾ ਸਦਮਾ ਇਸ ਪਰਿਵਾਰ ਦੇ ਨਾਲ ਹੈ, ਤੇ ਵਾਹਿਗੁਰੂ ਨੇ ਅੱਗੇ ਬਲ ਬਖਸ਼ਿਆ ਉਹਨਾਂ ਨੂੰ, ਹੋਰ ਬਲ ਬਖਸ਼ਣ ਕਿ ਉਹ ਸਦਮੇ ਨੂੰ ਸਹਿ ਸਕਣ। ਇੰਨੀ ਬਖਸ਼ਿਸ਼ ਕਰਨੀ ਹੈ ਵਾਹਿਗੁਰੂ ਨੇ, ਇਹੀ ਇਹ ਬਖਸ਼ਿਸ਼ ਕਰਨ ਕਿ ਉਹ ਇਹਨੂੰ ਕਿਸੇ ਤਰੀਕੇ ਜਜ਼ਬ ਕਰ ਜਾਣ ਕਿ ਉਹਨਾਂ ਨਾਲ ਵਾਪਰਿਆ ਕੀ ਹੈ। ਬਹੁਤ
ਅੱਛਾ, ਇਕਲੌਤਾ ਪੁੱਤਰ ਹੋਵੇ ਤੇ ਇਸ ਤਰੀਕੇ
ਹਾਂਜੀ, ਇਕਲੌਤਾ ਹੋਵੇ, 10 ਹੋਣ ਜੀ, ਧੀ ਪੁੱਤ ਕਹਿੰਦੇ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ, ਭਾਵੇਂ ਹੋ ਕੇ ਮਰਨ ਫਕੀਰ। ਠੀਕ ਹੈ ਨਾ? ਤੇ ਇਹ ਤਾਂ ਕਿਸੇ ਵੀ ਸੂਰਤ 'ਚ ਇਹਨਾਂ ਦੀ ਗਿਣਤੀ ਥੋੜਾ ਹੁੰਦੀ, ਧੀ ਪੁੱਤ ਤਾਂ ਅੰਗ ਹੁੰਦੇ ਨੇ। ਆਪਾਂ ਕਹਿ ਦਈਏ ਵੀ ਸਰੀਰ 'ਚੋਂ ਇੱਕ ਅੰਗ ਲਾਹ ਕੇ ਸੁੱਟਿਆ, ਉਹਦੇ ਨਾਲ ਕੀ ਫਰਕ ਪਿਆ? ਬੜਿਆਂ ਮਤਲਬ ਭਾਵੇਂ 10 ਪੁੱਤ ਹੋਣ, ਧੀਆਂ ਹੋਣ, ਔਲਾਦ ਤੋਂ ਵੱਡਾ, ਔਲਾਦ ਲਫ਼ਜ਼ ਇੱਕੋ ਹੀ ਹੈ, ਔਲਾਦ ਦਾ ਕੋਈ ਬਹੁਵਚਨ ਨਹੀਂ ਹੈਗਾ। ਔਲਾਦ ਦੇ ਵਿੱਚ ਇੱਕ ਵੀ, ਔਲਾਦ ਦੇ ਵਿੱਚ 10 ਵੀ, ਇਹ ਤਾਂ ਉਨਾ ਹੀ ਕਾਲਜੇ 'ਚ ਸੱਲ ਹੈ, ਉਨਾ ਹੀ ਤੀਰ ਵੱਜਦਾ ਸੀਨੇ 'ਚ ਜਦੋਂ ਇਸ ਤਰ੍ਹਾਂ ਦਾ ਕੋਈ ਸਦਮਾ ਮਿਲਦਾ।